ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਲਾਈਵ। ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਹੋ, ਦੇਖ ਰਹੇ ਹੋ, ਮੈਨੂੰ ਉਮੀਦ ਹੈ ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਔਰ ਤੁਹਾਡੀ ਤੰਦਰੁਸਤੀ ਦੀ ਔਰ ਤਰੱਕੀ ਦੀ ਮੈਂ ਦੁਆ ਕਰਦਾ। ਦੋਸਤੋ, ਤੁਹਾਡੇ ਕੋਲ ਖਬਰਾਂ ਪਹੁੰਚ ਗਈਆਂ ਹੋਣਗੀਆਂ ਸੋਸ਼ਲ ਮੀਡੀਆ ਰਾਹੀਂ ਜਾਂ ਅੱਜਕੱਲ ਜਿਹੜੇ ਚੈਨਲ ਨੇ ਖਬਰਾਂ ਦੇ, ਉਹ ਹਰ ਪਲ ਪਲ ਦੀ ਖਬਰ ਜਿਹੜੀ ਅਪਡੇਟ ਕਰਦੇ ਨੇ ਕਿ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜੋ ਹੋਇਆ, ਜੋ ਧੱਕੇਸ਼ਾਹੀ ਕਾਂਗਰਸ ਸਰਕਾਰ ਨੇ ਕੀਤੀ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨਾਲ ਜੋ ਧੱਕਾ ਮੁੱਕੀ ਹੋਈ ਹੈ, ਬਕਾਇਦਾ ਪੱਗਾਂ ਲਹੀਆਂ ਨੇ ਔਰ ਜਿਸ ਤਰ੍ਹਾਂ ਚੱਕ ਚੱਕ ਕੇ ਬਾਹਰ ਸੁੱਟਿਆ ਗਿਆ ਸਾਡੇ ਐਮਐਲਏਜ਼ ਨੂੰ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਹੈ, ਕਿਉਂਕਿ ਵਿਰੋਧੀ ਜਿਹੜੀ ਧਿਰ ਹੁੰਦੀ ਹੈ ਉਹਨੂੰ ਹੱਕ ਹੈ ਲੋਕਤੰਤਰ ਦੇ ਵਿੱਚ ਕਿ ਉਹ ਸਰਕਾਰ ਦੇ ਕੰਮਾਂ ਬਾਰੇ ਸਵਾਲ ਕਰ ਸਕਦੀ ਹੈ। ਬਜਟ ਤੇ ਡਿਬੇਟ ਚੱਲ ਰਹੀ ਸੀ, ਸਾਡੇ ਐਮਐਲਏ ਉਹਨਾਂ ਵਾਅਦਿਆਂ ਬਾਰੇ ਪੁੱਛ ਰਹੇ ਸੀ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਕਿ ਸਾਰੇ ਕਰਜ਼ੇ ਮਾਫ ਕਰਾਂਗੇ ਤੇ 1500 ਕਰੋੜ ਦੇ ਕਰਜ਼ੇ ਤੇ ਆ ਗਏ, 2500 ਰੁਪਈਆ ਬੁਢਾਪਾ ਪੈਨਸ਼ਨ ਪਤਾ ਨਹੀਂ ਕਿੱਥੇ ਗਈ, ਉਹਦੀ ਗੱਲ ਹੀ ਨਹੀਂ ਕੀਤੀ ਗਈ, ਤੇ ਜਿੰਨਾ ਚਿਰ ਘਰ ਘਰ 'ਚ ਨੌਕਰੀ ਨਹੀਂ ਮਿਲਦੀ ਓਨਾ ਚਿਰ ਰੋਜ਼ਗਾਰ ਭੱਤਾ ਜਿਹੜਾ ਉਹ ਦੇਵਾਂਗੇ, ਉਹ ਵੀ ਪਤਾ ਨਹੀਂ ਕਿੱਧਰ ਗਿਆ। ਸੋ ਸਾਡੇ ਜਿਹੜੇ ਐਮਐਲਏ ਨੇ, ਉਹ ਜਿਨ੍ਹਾਂ ਨੂੰ ਲੋਕਾਂ ਨੇ ਜਿਤਾ ਕੇ ਭੇਜਿਆ, ਲੱਖਾਂ ਵੋਟਾਂ ਪਾਈਆਂ, ਤੇ ਉਹਨਾਂ ਨੂੰ ਹੱਕ ਹੈ ਕਿ ਉਹ ਵਿਧਾਨ ਸਭਾ ਦੇ ਵਿੱਚ ਆਪਦੇ ਹਲਕੇ ਦੇ ਤੇ ਪੰਜਾਬ ਪੱਧਰ ਦੇ ਸਾਰੇ ਮਸਲੇ ਉਠਾਉਣ। ਪਰ ਵਿਰੋਧੀ ਧਿਰ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਅੱਜ ਜਿਸ ਤਾਨਾਸ਼ਾਹੀ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਸਾਰੇ ਦੇ ਸਾਰਿਆਂ ਨੂੰ ਬਾਹਰ ਕੱਢ ਕੇ ਸੁੱਟ ਦਿੱਤਾ ਗਿਆ। 25 25 20 20 ਬੰਦੇ ਇੱਕ ਇੱਕ ਐਮਐਲਏ ਨੂੰ ਚੱਕ ਕੇ ਸੁੱਟਣ ਤੇ ਖਿੱਚ ਕੇ ਧੂ ਘੜੀਸ ਕਰਕੇ ਲੈ ਕੇ ਗਏ ਨੇ। ਸਾਡੇ ਦੋ ਐਮਐਲਏ ਜਿਹੜੇ ਨੇ ਉਹ 16 ਸੈਕਟਰ ਵਾਲੇ ਚੰਡੀਗੜ੍ਹ ਵਾਲੇ ਹਸਪੀਟਲ 'ਚ ਨੇ, ਮੈਂ ਮਿਲ ਕੇ ਆਇਆ ਉਹਨਾਂ ਨੂੰ। ਸਰਬਜੀਤ ਕੌਰ ਮਾਣੂਕੇ ਜਿਹੜੇ ਕਿ ਜਗਰਾਉਂ ਤੋਂ ਐਮਐਲਏ ਨੇ ਸਾਡੇ ਤੇ ਡਿਪਟੀ ਲੀਡਰ ਨੇ ਆਪੋਜੀਸ਼ਨ ਪਾਰਟੀ ਦੇ, ਤੇ ਮਨਜੀਤ ਸਿੰਘ ਬਿਲਾਸਪੁਰ ਜਿਹੜੇ ਕਿ ਸਾਡੇ ਨਿਹਾਲ ਸਿੰਘ ਵਾਲਾ ਹਲਕਾ ਤੋਂ ਐਮਐਲਏ ਨੇ, ਉਹ ਜ਼ਖਮੀ ਨੇ। ਸੋ ਇਹ ਉਹੀ ਕਾਂਗਰਸ ਹੈ ਜਦੋਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੇ ਨਾਲ ਕੋਈ ਧੱਕਾ ਹੋ ਜੇ ਜਾਂ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ, ਮਾਈਕ ਬੰਦ ਕਰਤਾ, ਕਹਿੰਦੇ ਲੋਕਤੰਤਰ ਦੀ ਹੱਤਿਆ ਹੋ ਗਈ ਜੀ, ਲੋਕਤੰਤਰ ਦੀ ਹੱਤਿਆ ਹੋ ਗਈ, ਸਪੀਕਰ ਨੂੰ ਜਿਹੜਾ ਉਹ ਨਿਊਟਰਲ ਰਹਿਣਾ ਚਾਹੀਦਾ। ਤੇ ਉਹੀ ਕਾਂਗਰਸ ਹੈ ਜਿਹੜੀ ਪੰਜਾਬ ਦੇ ਵਿੱਚ ਸੱਤਾਧਾਰੀ ਹੈ, ਤਾਂ ਉੱਥੇ ਸਪੀਕਰ ਵੀ ਜਿਹੜੇ ਨੇ, ਸਪੀਕਰ ਸਾਹਿਬ ਵੀ ਉਹਨਾਂ ਨੂੰ ਪੁੱਛ-ਪੁੱਛ ਕੇ ਕੰਮ ਕਰਦੇ ਨੇ, ਦੱਸੋ ਕਿਹਨੂੰ ਬਾਹਰ ਕੱਢੀਏ, ਕਿਹਨੂੰ ਨਾ ਕੱਢੀਏ, ਕਿਹਨੂੰ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ। ਸੋ ਇਹ ਪੱਖਪਾਤੀ ਰਵੱਈਆ ਜਿਹੜਾ ਠੀਕ ਨਹੀਂ ਲੋਕਤੰਤਰ ਵਾਸਤੇ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵਿਰੋਧੀ ਧਿਰ ਦੇ ਵਿੱਚ ਭੇਜਿਆ ਚੌਕੀਦਾਰਾ ਕਰਨ ਲਈ, ਚੌਕੀਦਾਰਾ ਕਰਾਂਗੇ। ਸਰਕਾਰ ਦੇ ਕੰਨ ਤੇ ਸਰਕਾਰ ਦੀਆਂ ਅੱਖਾਂ ਖੁੱਲੀਆਂ ਰੱਖਣ ਵਾਸਤੇ ਆਮ ਆਦਮੀ ਪਾਰਟੀ ਹਮੇਸ਼ਾ ਆਮ ਲੋਕਾਂ ਦੇ ਨਾਲ ਖੜੂਗੀ। ਪੰਜਾਬ ਦੇ ਹਿੱਤਾਂ ਦਾ ਆਮ ਆਦਮੀ ਪਾਰਟੀ ਘਾਣ ਨਹੀਂ ਹੋਣ ਦੇਊਗੀ। ਸੋ ਪ੍ਰਧਾਨ ਦੇ ਤੌਰ ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਇਸ ਗੱਲ ਦੀ ਕਿ ਵਿਰੋਧੀ ਪਾਰਟੀ ਦੀ ਜਿਹੜੀ, ਵਿਰੋਧੀ ਧਿਰ ਦੀ ਜਿਹੜੀ ਆਵਾਜ਼ ਹੈ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਮਾਮਲੇ 'ਚ, ਔਰ ਕੈਪਟਨ ਸਾਹਿਬ ਨੂੰ ਇਸ ਦਾ ਜਵਾਬ ਦੇਣਾ ਚਾਹੀਦਾ ਹੈ ਔਰ ਇਹ ਕਾਂਗਰਸ ਪਾਰਟੀ ਨੂੰ ਇਸ ਗੱਲ ਲਈ, ਉਹੀ ਕਾਂਗਰਸ ਪਾਰਟੀ ਹੈ ਜਿਹੜੀ ਖੁਦ ਸਪੀਕਰ ਦੀ ਚੇਅਰ ਤੇ ਜਾ ਕੇ ਬਹਿ ਜਾਂਦੀ ਸੀ, ਖੁਦ ਜਿਹੜੇ ਨੇ ਉਹ ਵਾਕਆਊਟ ਕਰਕੇ ਕਦੇ ਕੁਝ ਕਰ ਲਿਆ, ਕਦੇ ਕੁਝ ਕਰ ਲਿਆ, ਉਦੋਂ ਕੋਈ ਕਾਰਵਾਈ ਨਹੀਂ ਹੁੰਦੀ ਸੀ। ਹੁਣ ਆਮ ਆਦਮੀ ਪਾਰਟੀ ਦਾ ਕੋਈ ਵੀ ਐਮਐਲਏ, ਇਸ ਤੋਂ ਪਹਿਲਾਂ ਸੁਖਪਾਲ ਖਹਿਰਾ ਜੀ ਨੂੰ ਸਸਪੈਂਡ ਕਰ ਦਿੱਤਾ ਗਿਆ, ਨਾਲ ਸਿਮਰਜੀਤ ਬੈਂਸ ਜਿਹੜੇ ਨੇ ਉਹਨਾਂ ਨੂੰ। ਇਹਨਾਂ ਦਾ ਸਿੱਧਾ ਹੀ ਮਤਲਬ ਹੈ ਕਿ ਜਿਹੜਾ ਬੰਦਾ ਬੋਲਦਾ, ਜਿਹੜਾ ਸਾਡੇ ਕੰਮਕਾਰ ਦੀ ਕਰਨ ਦੀ ਜਿਹੜੇ ਤਰੀਕੇ ਨੇ ਉਹਨਾਂ ਤੇ ਕੋਈ ਨੁਕਤਾਚੀਨੀ ਕਰਦਾ, ਜਿਹੜਾ ਸਾਡੀਆਂ ਗਲਤ ਗੱਲਾਂ ਬਾਰੇ ਲੋਕਾਂ ਨੂੰ ਦੱਸਦਾ, ਉਹਦੀ ਆਵਾਜ਼ ਨੂੰ ਬੰਦ ਕਰ ਦਿਓ, ਉਹਨੂੰ ਸਸਪੈਂਡ ਕਰ ਦਿਓ, ਉਹਨਾਂ ਨੂੰ ਵਿਧਾਨ ਸਭਾ ਦੀ ਬਿਲਡਿੰਗ 'ਚ ਜਾਣ ਤੋਂ ਹੀ ਰੋਕ ਦਿਓ। ਸੋ ਇਹ ਲੋਕਤੰਤਰਿਕ ਜਿਹੜੀਆਂ ਕਦਰਾਂ ਕੀਮਤਾਂ ਨੇ, ਇਹ ਉਹਨਾਂ ਦਾ ਘਾਣ ਹੋਇਆ। ਸੋ ਮੈਂ ਸਖਤ ਸ਼ਬਦਾਂ 'ਚ ਨਿੰਦਾ ਵੀ ਕਰਦਾ ਤੇ ਕੱਲ ਨੂੰ ਮੈਂ ਸਾਰੇ ਐਮਐਲਏਜ਼ ਨੂੰ ਮਿਲ ਕੇ ਤੇ ਮੈਂ ਉਹਨਾਂ ਨਾਲ ਜਿਹੜੀ ਅਗਲੀ ਰਣਨੀਤੀ ਹੈ ਉਹ ਬਣਾਉਂਗਾ ਤੇ ਤੁਹਾਡੇ ਨਾਲ ਅਪਡੇਟ ਕਰਦੇ ਰਵਾਂਗੇ। ਬਹੁਤ ਬਹੁਤ ਮਿਹਰਬਾਨੀ। ਅਸੀਂ ਲੜਦੇ ਰਵਾਂਗੇ ਪੰਜਾਬ ਦੇ ਲੋਕਾਂ ਦੇ ਹੱਕਾਂ ਵਾਸਤੇ। ਜਿੱਥੇ ਜ਼ੁਲਮ ਹੋਊਗਾ, ਜਦੋਂ ਸਰਕਾਰ ਗਲਤ ਕੰਮ ਕਰੂਗੀ, ਆਮ ਆਦਮੀ ਪਾਰਟੀ ਉੱਥੇ ਉਹਦਾ ਵਿਰੋਧ ਕਰੂਗੀ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਸੜਕਾਂ ਹੋਣ, ਚਾਹੇ ਚੌਂਕ ਹੋਣ, ਜਿੱਥੇ ਵੀ ਸਾਨੂੰ ਲੱਗੂਗਾ ਕਿ ਪੰਜਾਬ ਦੇ ਲੋਕਾਂ ਦਾ ਘਾਣ ਹੋ ਰਿਹਾ ਜਾਂ ਲੋਕਾਂ ਦੇ ਜਿਹੜੇ ਲੋਕਤੰਤਰਿਕ ਹੱਕ ਨੇ ਉਹ ਮਾਰੇ ਜਾ ਰਹੇ ਨੇ, ਤਾਂ ਫਿਰ ਆਮ ਆਦਮੀ ਪਾਰਟੀ ਉੱਥੇ ਉਹਨਾਂ ਬੰਦਿਆਂ ਦੇ ਨਾਲ ਖੜੂਗੀ। ਇਨਕਲਾਬ ਜ਼ਿੰਦਾਬਾਦ।